ਜੀ ਕਿਸਾਨ ਦੋਸਤੋ, ਮੈਂ ਏਡੀਓ ਸੰਦੀਪ ਸਿੰਘ, ਖੇਤੀਬਾੜੀ ਵਿਭਾਗ, ਬਲਾਕ ਸਮਰਾਲਾ, ਜ਼ਿਲ੍ਹਾ ਲੁਧਿਆਣਾ। ਤੇ ਅੱਜ ਅਸੀਂ ਅਗਾਂਹਵਧੂ ਕਿਸਾਨ ਸਰਦਾਰ ਜਸਦੇਵ ਸਿੰਘ ਪੁੱਤਰ ਹਰਬੰਸ ਸਿੰਘ, ਪਿੰਡ ਰਾਜੇਵਾਲ, ਇਹਨਾਂ ਦੇ ਖੇਤ 'ਚ ਹਾਜ਼ਰ ਹਾਂ। ਸਤਿ ਸ਼੍ਰੀ ਅਕਾਲ ਜੀ ਜਸਦੇਵ ਜੀ। ਇਹ ਕਿਸਾਨ ਵੀਰ ਜਿੱਥੇ ਇਹ ਝੋਨੇ ਦੀ ਸਿੱਧੀ ਬਿਜਾਈ ਵਾਲਾ ਖੇਤ ਆ, ਲਗਾਤਾਰ ਕਈ ਸਾਲਾਂ ਤੋਂ ਝੋਨੇ ਦੀ ਸਿੱਧੀ ਬਿਜਾਈ ਕਿਸਾਨ ਵੀਰ ਸਾਡੇ ਕਰਦੇ ਆ ਤੇ ਨਾਲ ਦੀ ਨਾਲ ਇਹਨਾਂ ਨੇ ਇਨ ਸੀਟੂ ਤਕਨੀਕ ਨਾਲ ਪਰਾਲੀ ਵਿੱਚ ਵਾਹ ਕੇ ਜਿਹੜਾ ਪਰਾਲੀ ਦਾ ਪ੍ਰਬੰਧਨ ਕੀਤਾ, ਇਹਦੇ ਬਾਬਤ ਆਪਾਂ ਗੱਲਬਾਤ ਕਰਦੇ ਹਾਂ। ਜਸਦੇਵ ਜੀ, ਮੇਰਾ ਪਹਿਲਾ ਸਵਾਲ ਤਾਂ ਇਹੀ ਹੈ ਵੀ ਤੁਹਾਨੂੰ ਇਹ ਕੰਮ ਔਖਾ ਨਹੀਂ ਲੱਗਦਾ ਵੀ ਗੱਠਾਂ ਬਣਾ ਲਈਏ, ਵੀ ਸੌਖਾ ਕੰਮ?
ਨਹੀਂ ਜੀ ਸਰ ਜੀ, ਇਹ ਸਾਨੂੰ ਕੋਈ ਔਖਾ ਨਹੀਂ ਲੱਗਦਾ। ਅਸੀਂ ਇਹ ਕਈ ਸਾਲਾਂ ਤੋਂ ਕਰਦੇ ਆਉਂਦੇ ਹਾਂ।
ਅੱਛਾ ਜੀ।
ਉਹਦੇ ਕਰਕੇ ਸਾਨੂੰ ਕੋਈ ਔਖਾ ਨਹੀਂ ਲੱਗਦਾ।
ਤੇ ਤੁਹਾਡਾ, ਤੁਸੀਂ ਹੁਣ ਜਿਵੇਂ ਕਈ ਸਾਲਾਂ ਤੋਂ ਕਹਿ ਰਹੇ ਹੋ ਕਰਦੇ ਆ ਰਹੇ ਹੋ, ਤਾਂ ਤੁਹਾਡਾ ਖਾਦਾਂ ਦਾ ਖਰਚਾ ਕਿੰਨਾ ਕੁ ਘਟਿਆ ਇਹਦੇ ਨਾਲ?
ਅਸੀਂ ਤਿੰਨ ਗੱਟੇ ਹੀ ਡਾਈ ਦੇ ਪਾ ਰਹੇ ਹਾਂ।
ਅੱਛਾ, ਡੀਏਪੀ ਤਿੰਨ ਗੱਟੂ?
ਤਿੰਨ ਗੱਟੇ ਡੀਏਪੀ।
ਯਾਨੀ ਜਿਹੜੇ ਕਿਸਾਨ ਛੇ ਸੱਤ
ਪੰਜ ਪੰਜ ਗੱਟੇ ਪਾਉਂਦੇ, ਅਸੀਂ ਤਿੰਨ ਗੱਟਿਆਂ ਤੇ ਆ ਗਏ।
ਤੇ ਪੋਟਾਸ਼ ਦਾ ਕਿੰਨੀ ਕੁ ਮਾਤਰਾ?
ਪੋਟਾਸ਼ ਬਸ ਇੱਕੋ ਥੈਲਾ।
ਅੱਛਾ ਜੀ।
ਬਹੁਤ ਘੱਟ।
ਠੀਕ ਹੈ ਜੀ।
ਹਾਂ।
ਤੇ
ਇੱਕ ਥੈਲਾ ਯੂਰੀਏ ਦਾ ਬਸ।
ਨਾਲ ਦੀ ਨਾਲ ਮੈਨੂੰ ਇਹ ਦੱਸੋ ਵੀ ਤੁਹਾਡਾ ਜਿਵੇਂ ਖਾਦਾਂ ਦਾ ਖਰਚਾ ਤਾਂ ਘਟਿਆ, ਝਾੜ ਤੇ ਕੀ ਇੰਪੈਕਟ ਪਿਆ ਤੇ ਕੁਆਲਿਟੀ ਕਿਹੋ ਜਿਹੀ ਰਹੀ ਆਲੂਆਂ ਦੀ?
ਹਾਂ। ਇਹਦੇ ਝਾੜ ਤੇ ਬਹੁਤ ਵਧੀਆ ਅਸਰ ਪੈਂਦਾ ਵਾ, ਝਾੜ ਇਹਦਾ ਬਹੁਤ ਵਧੀਆ ਨਿਕਲਦਾ, ਆਲੂ ਦੀ ਜਿਹੜੀ ਚਮਕ ਆ ਤੇ ਬਹੁਤ ਵਧੀਆ ਨਿਕਲਦਾ। ਇੱਕ ਜੇ ਬਾਰਿਸ਼ ਵੀ ਕੁਛ ਵੀ ਹੋਵੇ, ਇਹ ਆਲੂ ਦੀ ਪਟਾਈ ਹੋਣੀ ਓ ਹੋਣੀ ਆ।
ਯਾਨੀ ਬੇਮੌਸਮੀ ਬਾਰਿਸ਼ ਨਾਲ ਇੱਕ ਤਰ੍ਹਾਂ ਦਾ ਇੰਸ਼ੋਰੈਂਸ ਹੋ ਜਾਂਦਾ, ਪਾਣੀ ਨਾਲ ਆਲੂ ਖਰਾਬ ਨਹੀਂ
ਹਾਂ, ਹੁੰਦਾ ਨਹੀਂ ਤੇ ਉਹ ਟਾਈਮ 'ਚ ਸਾਨੂੰ ਰੇਟ ਮਿਲ ਜਾਂਦੇ, ਲੋਕਾਂ ਦੇ ਚੱਲਦੇ ਨਹੀਂ, ਸਾਡੇ ਪਟਾਈਆਂ ਹੁੰਦੀਆਂ।
ਪਟਾਈਆਂ ਹੁੰਦੀਆਂ।
ਪਲਾਉ ਦੀ ਇਹ ਵਰਤੋਂ ਦੇ ਨਾਲ।
ਬਾਕੀ ਜਿਹੜੀ ਆਪਣੀ ਸਾਉਣੀ ਦੀ ਫਸਲ ਆ, ਉਹਦੇ ਤੇ ਕਿੰਨਾ ਇੰਪੈਕਟ ਦੇਖਿਆ ਤੁਸੀਂ, ਪਰਾਲੀ ਜਿੱਥੇ ਵਿੱਚ ਵਾਹੀ ਹੈ, ਵੀ ਝਾੜ 'ਚ ਕਿੰਨਾ ਕੁ ਵਾਧਾ ਲੱਗਿਆ ਤੁਹਾਨੂੰ?
ਇਹ ਜਦੋਂ ਗਲ ਜਾਂਦੀ ਹੈ, ਜਿਵੇਂ ਆਹ ਪਰਾਲੀ ਵਿੱਚ ਆਈ ਹੋਈ ਹੈ, ਹਾਂਜੀ। ਇਹਦਾ ਅਸਰ ਬਣੀ ਜਾਂਦਾ। ਜਦੋਂ ਅਸੀਂ ਹੁਣ ਪਲਾਉ ਮਾਰਿਆ, ਹਾਂਜੀ। ਜਿਵੇਂ ਰੂੜੀ ਹੁੰਦੀ ਆ, ਇਸ ਤਰ੍ਹਾਂ ਦੀ ਜਿਹੜੀ ਪਿਛਲੇ ਸਾਲ ਦੀ ਪਰਾਲੀ ਤੇ ਉੱਤੇ ਆ।
ਠੀਕ ਹੈ।
ਇਹਨੇ ਵਿੱਚ ਤਿਆਰ ਹੋ ਜਾਣਾ, ਜਿਹੜੀ ਦੂਈ ਆ ਉੱਤੇ।
ਤੇ ਡੀਜ਼ਲ ਦਾ ਖਰਚਾ ਕਿੰਨਾ ਕੁ ਵੱਧਦਾ ਵੀ ਜੇ ਆਪਰੇਸ਼ਨ ਕੋਈ ਵੱਧ ਰਿਹਾ, ਜਿਵੇਂ ਕਟਰ ਵੀ ਦੋ ਵਾਰੀ ਫੇਰਨਾ ਪੈਂਦਾ, ਤਵੀਆਂ ਵੀ ਫੇਰਦੇ ਆ, ਇਹਦੇ 'ਚ ਡੀਜ਼ਲ ਦਾ, ਵਾਹ ਵਾਹੀ ਦਾ ਖਰਚਾ ਕਿੰਨਾ?
ਦੇਖੋ ਜੀ, ਡੀਜ਼ਲ ਦਾ ਇਹਦਾ ਬਾਹਲਾ ਖਰਚਾ, ਜਿੰਨਾ ਕੁ ਇਹਦੇ ਵਿੱਚ ਮਾੜਾ ਮੋਟਾ ਡੀਜ਼ਲ ਵੱਜਦਾ, ਓਨਾ ਕੁ ਇਹ ਜਿਹੜੀ ਕਿ ਆਪਾਂ ਆਲੂ ਆ, ਇਹ ਓਨਾ ਕੁ ਨਾ ਫਾਇਦਾ ਦੇ ਜਾਂਦਾ ਆਪਾਂ ਨੂੰ, ਰੇਟ 'ਚ ਆ ਜਾਂਦਾ।
ਰੇਟ 'ਚ ਆ।
ਹਾਂ।
ਠੀਕ ਹੈ।
ਡੀਜ਼ਲ ਦਾ 1000 ਰੁਪਏ ਦਾ ਵੱਧ ਤੋਂ ਵੱਧ ਫਰਕ ਪੈਣਾ, ਇੰਨਾ ਬਾਹਲਾ ਫਰਕ ਨਹੀਂ ਪੈਣਾ।
ਤੇ ਯਾਨੀ ਤੁਹਾਡੇ ਹਿਸਾਬ ਨਾਲ ਵੀ ਡੀਜ਼ਲ ਦਾ ਖਰਚਾ ਵੀ ਓਨਾ ਨਹੀਂ ਵੱਧਦਾ, ਪਰ ਫਾਇਦਾ ਬਹੁਤ ਜ਼ਿਆਦਾ।
ਹਾਂ। ਫਾਇਦਾ ਬਹੁਤ ਜ਼ਿਆਦਾ ਹੈ।
ਠੀਕ ਹੈ, ਬਾਕੀ ਕਿਸਾਨਾਂ ਨੂੰ ਕੀ ਸੰਦੇਸ਼ ਦਓਗੇ?
ਮੈਂ ਤਾਂ ਕਿਸਾਨਾਂ ਨੂੰ ਇਹੀ ਕਹੂੰਗਾ ਵੀ ਸਿੱਧੀ ਬਿਜਾਈ ਕਰੋ, ਹਾਂਜੀ। BSR।
ਹਾਂਜੀ।
ਉਹਦੇ ਨਾਲ ਆਲੂ ਵੀ ਟਾਈਮ ਨਾਲ ਲੱਗੂਗਾ ਤੇ ਜ਼ਿਮੀਂਦਾਰ ਵੀ ਟਾਈਮ ਨਾਲ, ਰੇਟ ਵੀ ਟਾਈਮ ਨਾਲ, ਮੰਡੀਕਰਨ ਬਹੁਤ ਵਧੀਆ ਹੁੰਦਾ।
ਠੀਕ ਹੈ ਜੀ।
ਉਹਦੇ ਵਿੱਚ ਬਾਰਿਸ਼ ਦਾ ਕੋਈ ਚੱਕਰ ਨਹੀਂ ਪੈਂਦਾ, ਪਲਾਉ ਮਾਰੋ। ਅਸੀਂ ਇੰਨੀ ਬਾਰਿਸ਼ ਪਈ ਆ, ਪਲਾਉ ਮਾਰਨ ਤੋਂ ਬਾਅਦ 4 ਦਿਨ ਬਾਅਦ ਅਸੀਂ ਸ਼ੁਰੂ ਕਰਤਾ।
ਸ਼ੁਰੂ ਕਰ।
ਜਦ ਕਿ ਲੋਕਾਂ ਦੇ ਹਜੇ ਤੱਕ ਵੀ ਗਿੱਲੇ ਪਏ ਨੇ।
ਗਿੱਲੇ ਆ।
ਫੋਲ ਫੋਲ ਕੇ ਬਣਾ ਰਹੇ ਨੇ।
ਠੀਕ ਹੈ ਜਸਦੇਵ ਜੀ, ਬਹੁਤ ਬਹੁਤ ਧੰਨਵਾਦ। ਕਿਸਾਨ ਵੀਰੋ, ਤੁਹਾਨੂੰ ਬਹੁਤ ਹੀ ਕਲੀਅਰ ਕੱਟ ਸੰਦੇਸ਼ ਅਗਾਂਹਵਧੂ ਕਿਸਾਨ ਨੇ ਸਾਡੇ ਨੇ ਦਿੱਤਾ ਤੇ ਇਹਨਾਂ ਦੇ ਜਿਹੜੇ ਦੱਸੇ ਨੁਕਤੇ ਆ, ਜੇ ਤੁਸੀਂ ਅਪਲਾਈ ਕਰੋਗੇ, ਉਹਦੇ 'ਚ ਸਾਰਿਆਂ ਨਾਲੋਂ ਵਧੀਆ ਜਿਹੜਾ ਪਹਿਲਾ ਪੁਆਇੰਟ ਹੈ ਵੀ ਹਾਰਵੈਸਟਿੰਗ ਵਿਦ ਐਸਐਮਐਸ ਹੋਵੇ ਜੀ, ਉਹ ਬਹੁਤ ਜ਼ਰੂਰੀ ਹੈ। ਜੇ ਅਸੀਂ ਪਰਾਲੀ ਵਿਦਆਊਟ ਐਸਐਮਐਸ ਅਸੀਂ ਕੰਬਾਈਨ ਹਾਰਵੈਸਟ ਕਰਦੇ ਹਾਂ, ਫਿਰ ਪਰਾਲੀ ਸਾਂਭਣੀ ਬਹੁਤ ਔਖੀ ਹੋ ਜਾਂਦੀ ਹੈ। ਇਹਨਾਂ ਗੱਲਾਂ ਨਾਲ ਮੈਂ ਧੰਨਵਾਦ ਆਖਦਾ। ਸਤਿ ਸ਼੍ਰੀ ਅਕਾਲ ਜੀ।